ਕਾਂਗਰਸ ਪਾਰਟੀ ਵੱਲੋਂ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਦੇ ਖਿਲਾਫ 14 ਜੁਲਾਈ ਨੂੰ ਇਹ ਜਿਹੜਾ ਪ੍ਰਸਤਾਵਿਤ ਧਰਨੇ ਨੂੰ ਲੈ ਕੇ ਕਾਂਗਰਸ ਨੇਤਾਵਾਂ ਨੇ ਤਿਆਰੀਆਂ ਤੇਜ਼ ਕਰ ਦਿੱਤੀਆਂ ਨੇ। ਸੋ ਦੱਸ ਦਈਏ, ਕਾਂਗਰਸ ਦੇ ਸਾਬਕਾ ਵਿਧਾਇਕ ਸੁਰਿੰਦਰ ਡਾਵਰ ਦੀ ਅਗਵਾਈ ਹੇਠ ਬਲਾਕ ਪ੍ਰਧਾਨ ਵਿਪਨ ਅਰੋੜਾ ਦੇ ਗਊਸ਼ਾਲਾ ਰੋਡ ਸਥਿਤ ਦਫ਼ਤਰ ਦੇ ਵਿੱਚ ਮੀਟਿੰਗ ਹੋਈ ਹੈ। ਇਸ ਵਿੱਚ ਸਾਬਕਾ ਮੰਤਰੀ ਗੁਰਕੀਰਤ ਕੋਟਲੀ ਅਤੇ ਜ਼ਿਲ੍ਹਾ ਪ੍ਰਧਾਨ ਸ਼ਹਿਰੀ ਸੰਜੇ ਤਲਵਾੜ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਸੋ ਸਾਬਕਾ ਵਿਧਾਇਕ ਸੁਰਿੰਦਰ ਡਾਵਰ ਨੇ ਪਾਰਟੀ ਵਰਕਰਾਂ ਨੂੰ ਸੰਬੋਧਿਤ ਕੀਤਾ ਤੇ ਕਿਹਾ, ਪੰਜਾਬ ਸਰਕਾਰ ਦੀ ਜਨਤਾ ਵਿਰੋਧੀ ਨੀਤੀਆਂ ਦਾ ਡਟ ਕੇ ਵਿਰੋਧ ਕੀਤਾ ਜਾਵੇਗਾ। Ludhiana Live ਲਈ ਸੰਜੇ ਸੇਤੀਆ ਦੀ ਰਿਪੋਰਟ।
ਸਰਕਾਰ ਹੈ, ਉਹ ਲੋਕਾਂ ਦੀ ਜਬਰਨ 25,000 ਏਕੜ ਜਿਹੜੀ ਆ ਉਹ ਹੜੱਪਣ ਜਾ ਰਹੀ ਹੈ। ਸੋ ਉਹਦੇ ਖਿਲਾਫ ਕਾਂਗਰਸ ਪਾਰਟੀ 14 ਤਰੀਕ ਨੂੰ ਗਲਾਡਾ ਦੇ ਦਫ਼ਤਰ ਮੂਹਰੇ ਧਰਨਾ ਲਾਉਣ ਜਾ ਰਹੀ ਹੈ ਔਰ ਕਾਂਗਰਸ ਪਾਰਟੀ ਕਦੇ ਵੀ ਕਿਸਾਨਾਂ ਦੀ ਔਰ ਜਿਹੜੇ ਆਮ ਲੋਕ ਨੇ ਉਹਨਾਂ ਦੀ ਇਸ ਤਰ੍ਹਾਂ ਇਹਨਾਂ ਨੂੰ ਜ਼ਮੀਨ ਹੜੱਪਣ ਨਹੀਂ ਦੇਵੇਗੀ। ਔਰ ਕਿਉਂਕਿ ਕਿਸਾਨ ਜਿਹੜਾ ਔਰ ਖਾਸ ਕਰਕੇ ਖੇਤ ਮਜ਼ਦੂਰ, ਵਪਾਰੀ, ਹਰ ਵਰਗ ਜਿਹੜਾ ਉਹ ਇਸ ਜ਼ਮੀਨ ਦੇ ਨਾਲ ਜੁੜਿਆ ਹੋਇਆ। ਸਾਡੀ ਅਗੇਰੀਅਨ ਸਟੇਟ ਹੈ ਔਰ ਐਗਰੀਕਲਚਰ ਸਟੇਟ ਹੋਣ ਦੇ ਨਾਤੇ ਸਾਨੂੰ ਜ਼ਮੀਨ ਜਿਹੜੀ ਆ ਉਹ ਮਾਂ ਦੇ ਬਰਾਬਰ ਹੈ। ਸੋ ਇਸ ਕਰਕੇ ਇਹ ਜਿਹੜੇ ਇੱਕ ਚੰਦ ਲੋਕਾਂ ਦੇ ਹੱਥਾਂ 'ਚ ਖੇਡ ਰਹੀ ਹੈ ਸਰਕਾਰ, ਅਸੀਂ ਉਸ ਨੂੰ ਹਰਗਿਜ਼ ਜਿਹੜਾ ਵਾ ਉਹ ਨਹੀਂ ਕਾਮਯਾਬ ਹੋਣ ਦਿਆਂਗੇ।
ਇਹ ਲੁਧਿਆਣੇ ਵਿੱਚ ਧਰਨਾ ਲਗਾਇਆ ਜਾਊਗਾ, ਪੂਰੇ ਜ਼ਿਲ੍ਹੇ ਦੇ ਵਿੱਚ, ਜ਼ਿਲ੍ਹੇ ਦੇ ਵਪਾਰੀਆਂ ਨੇ ਕਿ ਪੂਰੇ ਪੰਜਾਬ ਤੋਂ?
ਹਾਂ, ਲੁਧਿਆਣੇ ਦੇ ਗਲਾਡਾ ਦਫ਼ਤਰ 'ਚ ਸਵੇਰੇ 10 ਵਜੇ ਸਾਡਾ ਧਰਨਾ ਜਿਹੜਾ ਕਿ 14 ਤਰੀਕ ਸੋਮਵਾਰ ਨੂੰ ਸ਼ੁਰੂ ਹੋ ਰਿਹਾ, ਜਿਹਦੇ 'ਚ ਸਾਡੀ ਪੂਰੇ ਸੂਬੇ ਦੀ ਲੀਡਰਸ਼ਿਪ ਆਏਗੀ ਔਰ ਵੱਡੀ ਗਿਣਤੀ 'ਚ ਅਸੀਂ ਕਿਸਾਨ ਔਰ ਜਿਹੜੇ ਸਾਡੇ ਆਮ ਲੋਕ ਨੇ ਉਹ ਇਕੱਠੇ ਹੋਣਗੇ ਔਰ ਸਰਕਾਰ ਨੂੰ ਅਸੀਂ ਮਜਬੂਰ ਕਰ ਦਿਆਂਗੇ ਕਿ ਉਹ ਜਿਹੜਾ ਇਹ ਨਾਦਰਸ਼ਾਹੀ ਉਹਨਾਂ ਦਾ ਫੈਸਲਾ ਉਹ ਵਾਪਸ ਲਵੇ ਔਰ ਕਿਸਾਨਾਂ ਨੂੰ ਉਹਨਾਂ ਦੀ ਜ਼ਮੀਨ ਜਿਹੜੀ ਆ ਉਹ ਵਾਪਸ ਮਿਲੇ।
ਸਰ, ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ ਨੂੰ
ਲਾਅ ਐਂਡ ਆਰਡਰ ਸਿਚੁਏਸ਼ਨ ਜਿਹੜੀ ਆ ਬਹੁਤ ਨਾਜ਼ੁਕ ਹੋ ਚੁੱਕੀ ਹੈ। ਰੋਜ਼ ਦਿਨ ਦਿਹਾੜੇ ਕਤਲ ਹੋ ਰਹੇ ਨੇ ਔਰ ਵਪਾਰੀ ਮਾਰੇ ਜਾ ਰਹੇ ਨੇ। ਸੋ ਇਹਦੇ ਨਾਲ ਬਹੁਤ ਵੱਡਾ ਸਵਾਲੀਆ ਨਿਸ਼ਾਨ ਜਿਹੜੀ ਸਰਕਾਰ ਆ ਉਹਦੇ ਤੇ ਲੱਗ ਚੁੱਕਿਆ। ਇੱਕ ਢਿੱਲੀ ਔਰ ਨਾਕਾਮ, ਇੱਕ ਮਜਬੂਰ ਬਸ ਸਰਕਾਰ ਜਿਹੜੀ ਉਹ ਪੰਜਾਬ ਚੱਲ ਰਹੀ ਹੈ। ਹਰ ਰੋਜ਼ ਨਵੇਂ ਸ਼ਗੂਫੇ ਛੱਡੇ ਜਾ ਰਹੇ ਨੇ ਔਰ ਜਦੋਂ ਕਿ ਜ਼ਮੀਨੀ ਹਕੀਕਤ ਬਿਲਕੁਲ ਉਸ ਦੇ ਉਲਟ ਹੈ। ਕੋਈ ਵਾਅਦਾ ਨਹੀਂ ਪੂਰਾ ਹੋਇਆ ਔਰ ਲੋਕਾਂ ਦੀ ਜਿਹੜੀ ਜਾਨ ਮਾਲ ਹੈ ਉਹ ਜਿਹੜਾ ਸੁਰੱਖਿਅਤ ਨਹੀਂ ਹੈਗਾ।
ਮੈਂ ਵਿਪਨ ਅਰੋੜਾ। ਅੱਜ ਜੇ ਮੀਟਿੰਗ ਜਿਹੜੀ ਬਲਾਕ ਸੈਂਟਰਲ 1 ਦੇ ਦਫ਼ਤਰ ਵਿੱਚ ਰੱਖੀ ਗਈ ਹੈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਸੈਂਟਰਲ ਦੇ ਇੰਚਾਰਜ ਸੁਰਿੰਦਰ ਡਾਵਰ ਐਮਐਲਏ, ਐਕਸ ਐਮਐਲਏ ਸਾਹਿਬ ਔਰ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾੜ ਜੀ ਐਕਸ ਐਮਐਲਏ ਔਰ ਏਆਈਸੀਸੀ ਸੈਕਟਰੀ ਗੁਰਕੀਰਤ ਕੋਟਲੀ ਜੀ, ਸੈਕਟਰੀ ਏਆਈਸੀਸੀ ਔਰ ਸਾਬਕਾ ਮੰਤਰੀ ਵਿਸ਼ੇਸ਼ ਤੌਰ ਤੇ ਪਹੁੰਚੇ ਹੈ। ਇਹ ਜਿਹੜੇ ਆਪਣੇ ਸਾਡੇ ਵਰਕਰ ਕਾਂਗਰਸ ਪਾਰਟੀ ਦੇ, ਉਹਨਾਂ ਨੂੰ ਬੂਸਟ ਕਰਨ ਵਾਸਤੇ ਪਹੁੰਚੇ, ਜਿਹੜੀ ਕਿ ਇੱਕ 14 ਤਰੀਕ ਨੂੰ ਧਰਨਾ ਲਗਾਇਆ ਜਾ ਰਿਹਾ ਗਲਾਡਾ ਦਫ਼ਤਰ ਦੇ ਬਾਹਰ ਔਰ ਜਿਹੜਾ ਕਿ ਆਪਣੀ ਅੱਜ ਜਿਹੜੀ ਇਹ ਮੌਜੂਦਾ ਸਰਕਾਰ ਹੈ ਉਹ ਲੈਂਡ ਪੂਲਿੰਗ ਕਰ ਰਹੀ ਹੈ, 24,000 ਏਕੜ ਜਿਹੜੀ ਲੈਂਡ ਪੂਲਿੰਗ ਕਰ ਰਹੀ, ਉਹਦੇ ਕਰਕੇ ਇਹ ਗਲਾਡਾ ਦੇ ਦਫ਼ਤਰ ਦੇ ਬਾਹਰ 14 ਤਰੀਕ ਨੂੰ ਧਰਨਾ ਲਗਾਇਆ ਜਾ ਰਿਹਾ।
ਸਾਰੇ ਪਾਸੇ ਜਿਹੜੀ
ਹਾਂ, ਇਹ ਮੀਟਿੰਗ ਸਾਰੇ ਬਲੋਕਾਂ 'ਚ ਹੋਣੀ ਆ, ਵਰਕਰਾਂ ਨੂੰ ਬੂਸਟ ਕਰਨਾ ਔਰ ਮੀਟਿੰਗ ਦੇ ਵਾਸਤੇ ਸੱਦਾ ਦੇਣਾ।